ਅੱਜ ਭਗਵੰਤ ਮਾਨ ਸਾਹਿਬ ਤਰਨ ਤਾਰਨ ਪਹੁੰਚੇ, ਸਟੇਜ ਤੇ ਚੜ੍ਹ ਕੇ ਫੇਰ ਉਹੀ ਝੂਠ ਪਰੋਸਣਾ ਸ਼ੁਰੂ ਕਰਤਾ। ਹੜ੍ਹਾਂ ਦੇ ਵਿੱਚ ਤਾਂ ਭਗਵੰਤ ਮਾਨ ਜੀ ਤੁਸੀਂ ਦਿਖੇ ਨਹੀਂ। ਅਖੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਹ ਪੈਸੇ ਵੰਡਤੇ, ਬਿਕਰਮ ਮਜੀਠੀਆ ਨੇ ਆਹ ਕਰਤਾ।
ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐਂ ਸੁੱਟ ਦਿੰਦਾ, ਆਹ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ।
ਭਗਵੰਤ ਮਾਨ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਦੱਸਣ ਲਈ ਬਹੁਤ ਕੁਝ ਹੈ। ਦੋ ਹਜ਼ਾਰ ਸੱਤ ਤੋਂ ਸਤਾਰਾਂ ਦੀ ਸਰਕਾਰ ਹੋਵੇ, ਉਹ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਹੋਣ, ਪੰਜਾਬ ਦੇ ਵਿੱਚ ਡਿਵੈਲਪਮੈਂਟ ਦਿਖਦੀ ਹੈ। ਸੋ ਬਣਾਇਆ ਤੇ ਬਣਾਵਾਂਗੇ ਦਾ ਜਿਹੜਾ ਤੁਹਾਡੀ ਦੋਨਾਂ ਦੀ ਰਾਜਨੀਤੀ ਦੇ ਵਿੱਚ ਫਰਕ ਹੈ ਨਾ, ਇਹ ਬਹੁਤ ਵੱਡਾ ਫਰਕ ਹੈ ਜਿਹੜਾ ਕਦੇ ਤੁਹਾਡੀ ਸਮਝ ਨਹੀਂ ਆ ਸਕਦਾ। ਅੱਜ ਤਰਨ ਤਾਰਨ ਚ ਕੀ ਐਲਾਨ ਕਰਕੇ ਆਏ? ਆਖੇ ਜੀ ਤਰਨ ਤਾਰਨ ਚ ਮੈਡੀਕਲ ਕਾਲਜ ਬਣੂ। ਪੰਜਾਬ ਦੇ ਵਿੱਚ ਪਹਿਲਾਂ ਬਣ ਗਏ ਸੋਲਾਂ ਮੈਡੀਕਲ ਕਾਲਜ, ਮਸਤੂਆਣਾ ਸਾਹਿਬ ਵਾਲਾ ਮੈਡੀਕਲ ਕਾਲਜ ਬਣ ਕੇ ਤਿਆਰ ਹੋ ਗਿਆ, ਬੱਚਿਆਂ ਦੀ ਐਡਮਿਸ਼ਨਾਂ ਉੱਥੇ ਹੋ ਗਈਆਂ। ਮੁੱਖ ਮੰਤਰੀ ਸਾਹਿਬ ਨੇ ਐਸਾ ਝੂਠ ਬੋਲਣ ਦਾ ਇੱਕ ਕੰਮ ਫੜਿਆ ਕਿ ਜਿੱਥੇ ਬਾਈ ਇਲੈਕਸ਼ਨ ਆਏ ਝੂਠ ਬੋਲਦੇ ਹੋ। ਜਲੰਧਰ 'ਚ ਤੁਸੀਂ ਕਹਿ ਕੇ ਆਏ ਸੀ ਜੀ ਹੁਣ ਮੈਂ ਜਲੰਧਰ ਰਿਹਾ ਕਰੂੰਗਾ, ਔਰ ਡਿਵੀਜ਼ਨਲ ਕਮਿਸ਼ਨਰ ਦੀ ਕੋਠੀ ਤੇ ਕਰੋੜਾਂ ਰੁਪਈਆ ਖਰਚਾਤਾ, ਰਹਿੰਦੇ ਹੋ ਤੁਸੀਂ ਜਲੰਧਰ। ਸੰਗਰੂਰ ਵਾਲੀ ਬਾਈ ਇਲੈਕਸ਼ਨ 'ਚ ਹੋਰ ਵਾਅਦੇ, ਮਤਲਬ ਜਿੱਥੇ ਬਾਈ ਇਲੈਕਸ਼ਨ ਉੱਥੇ ਨਵਾਂ ਝੂਠ, ਉੱਥੇ ਨਵਾਂ ਵਾਅਦਾ, ਉਹ ਤੋਂ ਬਾਅਦ ਨਵੀਂ ਬਾਈ ਇਲੈਕਸ਼ਨ, ਪਿਛਲੇ ਵਾਅਦੇ ਸਾਹਿਬ। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ ਸਟੇਜ ਤੇ ਖੜ ਕੇ। ਤੇ ਜਿਹੜੀ ਦੂਜੀਆਂ ਪਾਰਟੀਆਂ ਨਾਲ ਤੂੰ ਤੂੰ ਮੈਂ ਮੈਂ ਕਰਕੇ ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਦੂ, ਨਹੀਂ। ਅੱਜ ਜੋ ਮੂਸੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਉਹਦੇ ਬਾਰੇ ਤਾਂ ਤੁਸੀਂ ਬੋਲੇ ਨਹੀਂ। ਇਹ ਜਿਹੜਾ ਮਨੀਸ਼ ਸਿਸੋਦੀਆ ਸਾਹਿਬ ਨੇ ਦਿੱਤਾ ਸੀ ਗੁਰਮੰਤਰ ਕਿ ਜੀ ਸਾਮ ਦਾਮ ਦੰਡ ਭੇਦ ਲਾ ਦਿਓ, ਲਾਉਣ ਲੱਗੇ ਅਗਲੇ। ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕਰਜ਼ੇ ਦੀ ਪੰਡ ਤੁਸੀਂ ਪੰਜਾਬ ਦੇ ਸਿਰ ਤੇ ਚੜਾਤੀ, ਨਸ਼ਾ ਉਰੇ ਖੁੱਲ੍ਹੇਆਮ ਵਿਕ ਰਿਹਾ। ਹਾਈ ਕੋਰਟ ਨੇ ਕਿਹਾ ਕਿ ਤੁਹਾਡੀ ਤਾਂ ਆਪਣੀ ਸਰਕਾਰ ਵਿਕਾਰੀ ਹੈ, ਤੇ ਤੁਸੀਂ ਸਟੇਜਾਂ ਤੇ ਖੜੇ ਹੋ ਕੇ ਤੂੰ ਤੂੰ ਮੈਂ ਮੈਂ ਤਾਂ ਤੁਹਾਨੂੰ ਵੇਲ ਨਹੀਂ, ਔਰ ਲੋਕ ਹੁਣ ਤੁਹਾਨੂੰ ਸੁਣਨਾ ਨਹੀਂ ਚਾਹੁੰਦੇ। ਮੈਂ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਨਾ ਫੇਸਬੁੱਕ ਖੋਲ੍ਹ ਲਿਆ ਕਰੋ, ਮੈਂ ਬੜਾ ਸਪਸ਼ਟ ਕਹਿਣਾ, ਉਹਦੇ ਨੀਚੇ ਲੋਕਾਂ ਦੀ ਰਾਏ ਪੜ੍ਹਿਆ ਕਰੋ ਤੁਹਾਡੇ ਬਾਰੇ ਕੀ ਹੈ। ਤੁਹਾਡੀਆਂ ਸੋਸ਼ਲ ਮੀਡੀਆ ਟੀਮਾਂ ਹੰਭ ਗਈਆਂ ਕਮੈਂਟ ਡਿਲੀਟ ਕਰਦੇ ਕਰਦੇ, ਪਰ ਲੋਕ ਤੁਹਾਨੂੰ ਤੁਹਾਡੀ ਪਾਰਟੀ ਨੂੰ ਸ਼ੀਸ਼ਾ ਦਿਖਾਉਣ ਦੇ ਰਹਿੰਦੇ ਨੇ ਤੇ ਰਹਿੰਦੇ ਰਹਿਣਗੇ, ਤੁਹਾਡੇ ਤੋਂ ਰੋਕੇ ਨਹੀਂ ਜਾਣੇ। ਇਹ ਜਿਹੜੀਆਂ ਗੱਲਾਂ ਆਪਾਂ ਕਿ ਜੀ ਬਿਕਰਮ ਮਜੀਠੀਆ, ਸੁਖਬੀਰ ਬਾਦਲ, ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਨੇ ਇੱਕ ਆਮ ਵਰਕਰ ਤੋਂ ਚੱਕ ਕੇ ਹਰਮੀਤ ਸੰਧੂ, ਜਿਨ੍ਹਾਂ ਨੂੰ ਅੱਜ ਤਾਜ਼ੇ ਤਾਜ਼ੇ ਜੁਆਇਨ ਕਰਾ ਕੇ ਕੈਂਡੀਡੇਟ ਲਾਉਂਦੇ ਆ, ਇਹਨਾਂ ਨੂੰ ਐਮਐਲਏ ਬਣਾਤਾ ਸੀ। ਤੁਹਾਡੇ ਤੋਂ ਤਾਂ ਦੁਬਾਰਾ ਇੱਕ ਫਾਰਮਰ ਐਮਐਲਏ ਨੂੰ ਐਮਐਲਏ ਵੀ ਨਹੀਂ ਬਣਾਇਆ ਜਾਣਾ। ਗੱਲ ਤਾਂ ਆਪਾਂ ਕੀ ਕਰਨੀ ਆ, ਔਰ ਤੁਹਾਡੇ ਦੂਜੇ ਵਰਕਰਾਂ ਦਾ ਕੀ ਹਾਲ ਹੈ ਜਿਹੜੇ ਵਿਚਾਰੇ ਦਰੀਆਂ ਵਿਛਾਉਂਦੇ ਸੀ, ਉਹ ਕਿ ਜੀ ਇਸ ਤਾਂ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦਿਆਂਗੇ। ਤੇ ਹਾਲਾਤ ਅਜਿਹੇ ਨੇ ਕਿ ਗੱਲਾਂ ਕਰਨੀਆਂ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ, ਗੱਲਾਂ ਕਰਨੀਆਂ ਆਪਾਂ ਬਿਕਰਮ ਮਜੀਠੀਆ ਸਾਹਿਬ ਦੀਆਂ, ਤੇ ਕੈਂਡੀਡੇਟ ਪਾਰਟੀ ਕੋਲ ਕੋਈ ਹੈ ਨਹੀਂ, ਉਹ ਆਪਾਂ ਦੂਜੀਆਂ ਪਾਰਟੀਆਂ ਤੋਂ ਲਿਆ ਲਿਆ ਕੇ ਜੁਆਇਨ ਕਰਾ ਕੇ ਉਹਨਾਂ ਨੂੰ ਆਪਾਂ ਇਲੈਕਸ਼ਨਾਂ ਲੜਾ ਰਹੇ। ਸੋ ਪਹਿਲਾਂ ਆਪਣੇ ਅੰਦਰ ਝਾਕੋ, ਪਹਿਲਾਂ ਦੇਖੋ ਕਿ ਚਾਰ ਸਾਲ ਦੀ ਕੀ ਪ੍ਰਾਪਤੀ ਹੈ। ਹੁਣ ਸਟੇਜਾਂ ਤੇ ਖੜੇ ਹੋ ਕੇ ਰੌਲਾ ਪਾ ਕੇ ਵੋਟ ਨਹੀਂ ਪੈਣੀ। ਹੁਣ ਲੋਕ ਇਹ ਸਮਝਦੇ ਨੇ ਕਿ ਭਗਵੰਤ ਮਾਨ ਸਾਹਿਬ ਨੂੰ ਇੱਕੋ ਕੰਮ ਆਉਂਦਾ, ਸਟੇਜ ਚਲਾਉਣੀ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਸਾਲ ਦਾ ਸਮਾਂ ਰਹਿ ਗਿਆ।
ਤੁਸੀਂ ਜਾ ਕੇ ਦੁਬਾਰਾ ਬੰਬੇ ਬੰਬੇ ਕੋਈ ਸਟੇਜ ਵਾਲਾ ਪ੍ਰੋਗਰਾਮ ਦੇਖੋ ਜਾਂ ਲਾਫਟਰ ਵਿਦ ਕਪਿਲ ਵਾਲੇ ਤੇ ਚਲੇ ਜਾਓ ਜਾਂ ਆਪਣਾ ਕੋਈ ਖੋਲ ਲਓ ਸ਼ੋਅ, ਕਿਉਂਕਿ ਦੋ ਹਜ਼ਾਰ ਸਤਾਈ ਤੋਂ ਬਾਅਦ ਪੰਜਾਬ ਨੇ ਦੁਬਾਰਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮੂੰਹ ਨਹੀਂ ਲਾਉਣਾ, ਕਿਉਂਕਿ ਇੰਨਾ ਬਰਬਾਦੀ ਵੱਲ ਪੰਜਾਬ ਨੂੰ ਤੁਸੀਂ ਲੋਕਾਂ ਨੇ ਧੱਕਿਆ।